ਸਤਿ ਸ਼੍ਰੀ ਅਕਾਲ ਜੀ, Weather By Harpreet ਵੀਰੇ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਉਨੱਤੀ ਤੋਂ ਲੈ ਕੇ ਇਕੱਤੀ ਅਗਸਤ ਦੇ ਮੌਸਮ ਦੀ। ਪੰਜਾਬ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਆਉਣ ਵਾਲੇ ਦਿਨਾਂ ਵਿੱਚ ਕਿਹੜੇ-ਕਿਹੜੇ ਖੇਤਰਾਂ ਵਿੱਚ ਅੱਜ ਉਨੱਤੀ ਨੂੰ ਤੇ ਕੱਲ੍ਹ ਤੀਹ ਨੂੰ ਤੇ ਇਕੱਤੀ ਅਗਸਤ ਨੂੰ ਕਿਤੇ ਕਿਤੇ ਹਲਕਾ ਦਰਮਿਆਨਾ, ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਹੈ। ਤਾਂ ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿਪ ਨਹੀਂ ਕਰਨਾ। ਤੇ ਉਸ ਤੋਂ ਪਹਿਲਾਂ ਆ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ ਜ਼ਿਲ੍ਹੇ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰ ਦੇਣਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤੇ ਅੱਜ ਉਨੱਤੀ ਅਗਸਤ ਨੂੰ ਹੋ ਸਕਦਾ ਕਿ ਟੁੱਟਵੇਂ ਕਾਰਵਾਈਆਂ ਰਹਿ ਸਕਦੇ, ਯਾਨੀ ਕਿ ਅੱਜ ਵੀ ਟੁੱਟਵੇਂ ਤੌਰ ਤੇ ਬਹੁਤੇ ਇਲਾਕਿਆਂ ਵਿੱਚ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਖਾਸ ਤੌਰ ਤੇ ਦੁਪਹਿਰ ਸ਼ਾਮ ਦੇ ਆਸ-ਪਾਸ ਜ਼ਿਆਦਾ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਤੁਸੀਂ ਜੋ ਰਡਾਰ ਸਿਸਟਮ ਵੇਖ ਸਕਦੇ ਹੋ, ਪੰਜਾਬ ਦੇ ਘੱਟੋ ਘੱਟ ਪੈਂਤੀ ਚਾਲੀ ਜਾਂ ਚਾਲੀ ਪੰਤਾਲੀ ਪਰਸੈਂਟ ਖੇਤਰਾਂ ਵਿੱਚ ਚਾਂਸ ਹੈਗੇ ਨੇ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਖਾਸ ਤੌਰ ਤੇ ਆ ਪੰਜਾਬ ਦੇ ਸਰਹੱਦੀ ਇਲਾਕੇ ਹੋ ਗਏ, ਫਿਰੋਜ਼ਪੁਰ ਤੋਂ ਲੈ ਕੇ ਠੀਕ ਹੈ ਆਪਣੇ ਅੰਮ੍ਰਿਤਸਰ ਹੋ ਗਿਆ ਜਾਂ ਤਰਨਤਾਰਨ ਦੇ ਇਲਾਕੇ ਹੋ ਗਏ, ਫਾਜ਼ਿਲਕਾ ਹੋ ਗਿਆ, ਫਰੀਦਕੋਟ, ਮੁਕਤਸਰ, ਬਠਿੰਡਾ ਹੋ ਗਿਆ, ਸ਼੍ਰੀ ਗੰਗਾਨਗਰ ਹੋ ਗਿਆ, ਹਨੂੰਮਾਨਗੜ੍ਹ ਹੋ ਗਿਆ, ਸਿਰਸਾ ਦੇ ਕੁਝ ਖੇਤਰ, ਸੂਰਤਗੜ੍ਹ, ਸੰਗਰੀਆ ਹੋ ਗਿਆ ਜਾਂ ਬਾਕੀ ਮਾਝਾ ਦੁਆਬਾ ਦੇ ਖੇਤਰ, ਪਠਾਨਕੋਟ, ਗੁਰਦਾਸਪੁਰ ਤੋਂ ਲੈ ਕੇ ਜਲੰਧਰ, ਕਪੂਰਥਲਾ, ਲੁਧਿਆਣਾ ਦੇ ਕੁਝ ਭਾਗ ਹੋ ਗਏ ਜਾਂ ਮੋਹਾਲੀ, ਚੰਡੀਗੜ੍ਹ, ਪਟਿਆਲਾ, ਸੰਗਰੂਰ, ਸਹਾਰਨਪੁਰ ਹੋ ਗਿਆ, ਆਪਣੇ ਚੰਡੀਗੜ੍ਹ ਦੇ ਨਾਲ ਲੱਗਦੇ ਹਰਿਆਣਾ ਦੇ ਖੇਤਰ ਹੋ ਗਏ, ਕੈਥਲ, ਅੰਬਾਲਾ, ਪੰਚਕੂਲਾ ਹੋ ਗਿਆ, ਪਾਣੀਪਤ ਤੋਂ ਲੈ ਕੇ ਦਿੱਲੀ ਦੇ ਖੇਤਰ, ਇਹਨਾਂ ਵਿੱਚ ਕਿਤੇ ਵੀ ਜਿਹੜੀ ਅੱਜ ਬੱਦਲਵਾਈ ਬਣ ਸਕਦੀ, ਕਿਸੇ ਵੀ ਇਲਾਕੇ ਨੂੰ ਪ੍ਰਭਾਵਿਤ ਕਰ ਸਕਦੀ। ਕਿਸੇ ਵੀ ਇਲਾਕੇ ਵਿੱਚ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ ਆ। ਤੇ ਕੱਲ੍ਹ ਮੇਨ ਆਪਾਂ ਗੱਲ ਕਰੀਏ ਤੀਹ ਤੋਂ ਮੇਨ ਜਿਹੜਾ ਸਿਸਟਮ ਸ਼ੁਰੂ ਹੋਵੇਗਾ, ਆ ਤੀਹ ਤੋਂ ਜਿਹੜਾ ਵੇਖ ਸਕਦੇ ਰੈੱਡ ਵਾਰਨਿੰਗ ਵੀ ਆ ਗਈ। ਖਾਸ ਤੌਰ ਤੇ ਸਰਹੱਦੀ ਇਲਾਕੇ ਪੰਜਾਬ ਪੰਜਾਬ ਦੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ। ਜ਼ਿਲ੍ਹੇਵਾਰ ਦੱਸਣ ਦੀ ਕੋਸ਼ਿਸ਼ ਕਰੀਏ ਤੀਹ ਇਕੱਤੀ ਅਗਸਤ ਨੂੰ, ਠੀਕ ਹੈ, ਦੋ ਦਿਨਾਂ ਦੇ ਵਿੱਚ ਪੰਜਾਬ ਦੇ ਜਿਹੜੇ ਬਿਲਕੁਲ ਸਰਹੱਦੀ ਇਲਾਕੇ ਹੋ ਗਏ, ਦੱਖਣ ਪੱਛਮੀ ਇਲਾਕੇ ਹੋ ਗਏ, ਆਪਣੇ ਫਿਰੋਜ਼ਪੁਰ ਤੋਂ ਲੈ ਕੇ ਫਰੀਦਕੋਟ ਹੋ ਗਿਆ, ਮੁਕਤਸਰ ਹੋ ਗਿਆ, ਮੋਗਾ ਹੋ ਗਿਆ, ਬਰਨਾਲਾ, ਬਠਿੰਡਾ, ਮਾਨਸਾ, ਫਰੀਦਕੋਟ, ਮੁਕਤਸਰ ਦੇ ਨਾਲ ਫਾਜ਼ਿਲਕਾ ਦੇ ਖੇਤਰ ਹੋ ਗਏ, ਬਾਕੀ ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ ਹੋ ਗਿਆ, ਸੂਰਤਗੜ੍ਹ ਹੋ ਗਿਆ, ਸੰਗਰੀਆ, ਸਿਰਸਾ, ਹਿਸਾਰ ਹੋ ਗਿਆ, ਫਤਿਹਾਬਾਦ ਹੋ ਗਿਆ ਜਾਂ ਪਟਿਆਲਾ, ਸੰਗਰੂਰ ਦੇ ਕੁਝ ਇਲਾਕੇ ਹੋ ਗਏ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ ਦੇ ਕੁਝ ਖੇਤਰ, ਪਠਾਨਕੋਟ, ਗੁਰਦਾਸਪੁਰ ਦੇ ਕੁਝ ਇਲਾਕੇ, ਤੇ ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਰਹੇਗੀ, ਠੀਕ ਹੈ। ਇਹਨਾਂ ਵਿੱਚ ਚਾਂਸ ਜਿਹੜੇ ਜ਼ਿਆਦਾ ਰਹਿਣਗੇ। ਜਿਹੜੇ ਵੀ ਆ ਪੱਛਮੀ ਸਰਹੱਦੀ ਇਲਾਕੇ ਹੋ ਗਏ, ਦੱਖਣ ਪੱਛਮੀ ਇਲਾਕੇ, ਮਾਝਾ ਦੁਆਬਾ ਦੇ ਉੱਤਰ ਪੱਛਮੀ ਇਲਾਕੇ, ਇਹਨਾਂ ਵਿੱਚ ਸੰਭਾਵਨਾ ਜਿਹੜੀ ਕਾਫੀ ਬਣਦੀ ਦਿਖਾਈ ਦੇ ਰਹੀ। ਕਿਤੇ ਕਿਤੇ ਹਲਕੇ ਦਰਮਿਆਨੇ ਦੇ ਨਾਲ ਜ਼ਿਆਦਾਤਰ ਖੇਤਰਾਂ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲਣਗੀਆਂ। ਕਿਤੇ ਕਿਤੇ ਉਸ ਭਾਰੀ ਤੋਂ ਬਹੁਤ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ ਤੀਹ ਤੇ ਇਕੱਤੀ ਅਗਸਤ ਦੇ ਦੋ ਦਿਨਾਂ ਦੇ ਵਿੱਚ, ਠੀਕ, ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਾਫੀ ਖੇਤਰਾਂ 'ਚ ਮੀਂਹ ਜਿਹੜਾ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਬਾਕੀ ਜਿਹੜੇ ਜ਼ਿਲ੍ਹੇ ਰਹਿ ਗਏ ਨੇ, ਹੁਸ਼ਿਆਰਪੁਰ ਹੋ ਗਿਆ, ਨਵਾਂ ਸ਼ਹਿਰ, ਰੂਪਨਗਰ ਹੋ ਗਿਆ, ਮੋਹਾਲੀ ਹੋ ਗਿਆ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ ਹੋ ਗਿਆ, ਲੁਧਿਆਣਾ ਦਾ ਪੂਰਬੀ ਖੇਤਰ ਹੋ ਗਿਆ ਜਾਂ ਨਾਲ ਲੱਗਦੇ ਮਲੇਰਕੋਟਲਾ ਹੋ ਗਿਆ, ਪਟਿਆਲਾ, ਸੰਗਰੂਰ ਹੋ ਗਿਆ ਜਾਂ ਆਪਣਾ ਸਹਾਰਨਪੁਰ ਹੋ ਗਿਆ, ਮੁਜ਼ੱਫਰਪੁਰ ਨਗਰ ਯੂਪੀ ਦੇ ਖੇਤਰ ਹੋ ਗਏ, ਹਰਿਆਣਾ ਦੇ ਨਾਲ ਲੱਗਦੇ ਕੈਥਲ, ਅੰਬਾਲਾ, ਪੰਚਕੂਲਾ, ਪਾਣੀਪਤ ਲੱਗੇ ਸੋਨੀਪਤ, ਦਿੱਲੀ ਦੇ ਖੇਤਰ ਹੋ ਗਏ, ਜੀਂਦ ਹੋ ਗਿਆ, ਕੁਰੂਕਸ਼ੇਤਰ ਹੋ ਗਿਆ, ਇਹਨਾਂ ਇਹਨਾਂ ਵਿੱਚ ਜਿਹੜੀ ਸੰਭਾਵਨਾ ਬਣਦੀ ਦਿਖਾਈ ਦੇ ਰਹੀ, ਯਾਨੀ ਕਿ ਤੀਹ ਤੇ ਇਕੱਤੀ, ਠੀਕ ਹੈ, ਅੱਜ ਉਨੱਤੀ ਤੇ ਤੀਹ ਤੇ ਇਕੱਤੀ, ਇਹ ਤਿੰਨ ਦਿਨਾਂ ਦੇ ਵਿੱਚ ਇੱਥੇ ਵੀ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਕਾਫੀ ਖੇਤਰਾਂ ਮੀਂਹ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਤੇ ਇੱਥੇ ਵੀ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਮੀਂਹ ਤੇ ਝੱਟਾਂ ਵੇਖਣ ਨੂੰ ਮਿਲ ਸਕਦੀ ਹੈ। ਉਨੱਤੀ ਅਗਸਤ ਨੂੰ ਵੀ ਆ ਸਵੇਰ ਨੂੰ ਤੜਕਸਾਰ ਜਿਹੜੀ ਕਾਰਵਾਈ ਹੋਈ, ਚੰਡੀਗੜ੍ਹ ਦੇ ਨਾਲ ਲੱਗਦੇ ਕੁਝ ਖੇਤਰ ਹੋ ਗਏ, ਪੰਜਾਬ ਦੇ ਰੂਪਨਗਰ ਹੋ ਗਿਆ, ਨਵਾਂਸ਼ਹਿਰ ਹੋ ਗਿਆ, ਹੁਸ਼ਿਆਰਪੁਰ ਹੋ ਗਿਆ, ਜਾਂ ਇਸ ਦੇ ਨਾਲ ਲੱਗਦੇ ਖੇਤਰ ਹੋ ਗਏ, ਪੱਛਮੀ ਯੂਪੀ ਸਹਾਰਨਪੁਰ ਹੋ ਗਿਆ, ਜਾਂ ਇਸ ਦੇ ਆਸ-ਪਾਸ ਖੇਤਰ ਹੋ ਗਏ, ਇੱਥੇ ਜਿਹੜੀ ਕਾਰਵਾਈ ਹੋਈ ਅੱਜ ਉਨੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਸਵੇਰ ਦੇ ਘੰਟਾ ਵੀ ਹੁਣ ਵੀ ਕਿਤੇ ਕਿਤੇ ਕਾਰਵਾਈ ਚੱਲ ਰਹੀ, ਠੀਕ ਹੈ। ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ, ਕਿਤੇ ਕਿਤੇ ਮੀਂਹ ਜਿਹੜਾ ਪੈ ਗਿਆ। ਤੇ ਖਾਸ ਤੌਰ ਤੇ ਤੀਹ ਤੇ ਇਕੱਤੀ ਅਗਸਤ, ਠੀਕ ਹੈ, ਉਸ ਵੇਲੇ ਇੱਕ ਸਤੰਬਰ, ਯਾਨੀ ਕਿ ਇਹ ਤਿੰਨ ਦਿਨ ਮੇਨ ਰਹਿਣਗੇ, ਤੀਹ, ਇਕੱਤੀ ਅਗਸਤ ਤੇ ਇੱਕ ਸਤੰਬਰ ਤੇ ਚਾਰ ਸਤੰਬਰ ਤੱਕ, ਠੀਕ ਹੈ। ਉਸ ਤੋਂ ਬਾਅਦ ਦੋ, ਤਿੰਨ, ਚਾਰ ਸਤੰਬਰ ਨੂੰ ਇੱਕ ਵਾਰ ਹੋ ਸਕਦਾ ਕਿ ਬਹੁਤੇ ਖੇਤਰਾਂ ਵਿੱਚ ਮੀਂਹ ਪੈਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਅੱਜ ਉਨੱਤੀ ਨੂੰ ਵੀ ਟੁੱਟਵੇਂ ਤੌਰ ਤੇ ਕਈ ਖੇਤਰਾਂ ਮੀਂਹ ਜਿਹੜਾ ਪੈ ਸਕਦਾ ਹੈ। ਕੱਲ੍ਹ ਜਿਹੜਾ ਮੇਨ ਸਿਸਟਮ ਹੋਵੇਗਾ ਸ਼ੁਰੂ ਹੋਵੇਗਾ ਤੀਹ ਅਗਸਤ, ਠੀਕ ਹੈ, ਤੀਹ, ਇਕੱਤੀ ਅਗਸਤ ਤੇ ਇੱਕ ਸਤੰਬਰ, ਇਹ ਤਿੰਨ ਦਿਨਾਂ ਦੇ ਵਿੱਚ ਬਹੁਤੇ ਖੇਤਰਾਂ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ, ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਕਈ ਖੇਤਰਾਂ ਵਿੱਚ, ਠੀਕ ਹੈ, ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚਿਆ, ਕਿਤੇ ਹਲਕਾ ਕਿਤੇ ਦਰਮਿਆਨਾ, ਜ਼ਿਆਦਾਤਰ ਮੀਂਹ ਹੋਵੇਗਾ ਦਰਮਿਆਨੇ ਤੋਂ ਭਾਰਾ ਰਹਿਣ ਦੇ ਆਸਾਰ ਨੇ। ਤਾਂ ਦੂਜੇ ਪਾਸੇ ਗੱਲ ਕਰੀਏ ਤਾਂ ਹੜ੍ਹ ਦੀ ਸਥਿਤੀ ਵੀ ਜਿਹੜੀ ਬਣਦੀ ਦਿਖਾਈ ਦੇ ਰਹੀ, ਪਹਿਲਾਂ ਹੀ ਹੜ੍ਹ ਦੀ ਚਪੇਟ ਵਿੱਚ ਕਈ ਪਿੰਡ ਆ ਚੁੱਕੇ ਨੇ ਤੇ ਕਈ ਖੇਤਰਾਂ ਵਿੱਚ ਆ ਜਿਹੜੇ ਸਤਲੁਜ ਹੋ ਗਿਆ, ਬਿਆਸ ਹੋ ਗਿਆ, ਜਾਂ ਆਪਾਂ ਗੱਲ ਕਰੀਏ ਜਿਹੜੇ ਆਪਣੇ ਰਾਵੀ ਦਰਿਆ ਦੇ ਨਾਲ ਲੱਗਦੇ ਪਿੰਡਾਂ ਵਿੱਚ ਪਹਿਲਾਂ ਹੀ ਹੜ੍ਹ ਦੇ ਜਿਹੜੇ ਹਾਲਾਤ ਬਣੇ ਹੋਏ ਨੇ। ਤੇ ਆਉਣ ਵਾਲੇ ਅਗਲੇ ਦਿਨਾਂ ਵਿੱਚ ਜੇਕਰ ਮੀਂਹ ਪੈਂਦਾ, ਠੀਕ ਹੈ, ਤਾਂ ਕਾਫੀ ਖੇਤਰਾਂ ਵਿੱਚ ਫਿਰ ਤੋਂ ਜਿਹੜਾ ਹੜ੍ਹ ਵਰਗੀ ਸਥਿਤੀ ਬਣ ਸਕਦੀ, ਕਿਉਂਕਿ ਪਾਣੀ ਦਾ ਪੱਧਰ ਫਿਰ ਤੋਂ ਵਧੇਗਾ ਡੈਮਾਂ ਵਿੱਚ, ਜਿਸ ਕਰਕੇ ਪਾਣੀ ਜਿਹੜਾ ਆਊਟਫਲੋ ਕੀਤਾ ਜਾਵੇਗਾ, ਯਾਨੀ ਕਿ ਪਾਣੀ ਛੱਡਿਆ ਜਾਵੇਗਾ, ਠੀਕ ਹੈ। ਫਿਰ ਤੋਂ ਬਿਆਸ ਦਰਿਆ ਤੇ ਸਤਲੁਜ ਦਰਿਆ ਹੋ ਗਿਆ, ਰਾਵੀ, ਅਤੇ ਇਹਨਾਂ ਵਿੱਚ ਫਿਰ ਤੋਂ ਜਿਹੜਾ ਖਤਰਾ ਮੰਡਰਾ ਰਿਹਾ, ਠੀਕ ਹੈ। ਤਾਂ ਫਿਰ ਤੋਂ ਜਿਹੜਾ ਹੜ੍ਹ ਵਰਗੀ ਸਥਿਤੀ ਇੱਕ ਵਾਰ ਬਣਦੀ ਦਿਖਾਈ ਦੇ ਰਹੀ, ਕਿਉਂਕਿ ਮੀਂਹ ਦੇ ਨਾਲ ਪਾਣੀ ਦਾ ਪੱਧਰ ਵਧੇਗਾ ਤੇ ਫਿਰ ਕਰ ਫਿਰ ਜਿਹੜਾ ਪਾਣੀ ਛੱਡਣ ਦੀ ਨੌਬਤ ਆ ਸਕਦੀ ਹੈ, ਤਾਂ ਠੀਕ ਹੈ, ਫਿਰ ਤੋਂ ਜਿਹੜਾ ਹੜ੍ਹ ਹੜ੍ਹ ਵਰਗੀ ਹੋਰ ਵੀ ਸਥਿਤੀ ਬਣ ਸਕਦੀ, ਯਾਨੀ ਕਿ ਹੋਰ ਵੀ ਪਿੰਡਾਂ ਨੂੰ ਜਿਹੜਾ ਇਸ ਦਾ ਖਤਰਾ ਬਣ ਸਕਦਾ। ਤਾਂ ਫਿਲਹਾਲ, ਠੀਕ ਹੈ, ਆਉਣ ਵਾਲੇ ਦਿਨਾਂ ਵਿੱਚ ਉਨੱਤੀ ਤੇ ਤੀਹ, ਇਕੱਤੀ, ਉਸ ਤੋਂ ਬਾਅਦ ਇੱਕ ਸਤੰਬਰ ਤੱਕ, ਠੀਕ ਹੈ, ਉਨੱਤੀ, ਤੀਹ, ਇਕੱਤੀ ਅਗਸਤ ਤੇ ਇੱਕ ਸਤੰਬਰ ਤੱਕ, ਤੇ ਉਸ ਵਾਰ ਚਾਰ ਸਤੰਬਰ ਫਿਰ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਇੱਕ ਲੋ ਪ੍ਰੈਸ਼ਰ ਏਰੀਆ ਬਣਿਆ, ਠੀਕ ਹੈ, ਤੇ ਉਸ ਤੋਂ ਬਾਅਦ ਇੱਕ ਜਿਹੜਾ ਪੱਛਮੀ ਸਿਸਟਮ ਪਹੁੰਚ ਰਿਹਾ, ਦੋਵਾਂ ਦੇ ਸਦਕੇ ਜਿਹੜਾ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ। ਨਮੀ ਵਾਲੀ ਲਗਾਤਾਰ ਹਵਾਵਾਂ ਪਹੁੰਚ ਰਹੀਆਂ ਨੇ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ, ਤੇ ਡਬਲਯੂ ਡੀ ਪਹੁੰਚਣ ਦੇ ਨਾਲ ਦੋਵਾਂ ਸਦਕੇ, ਠੀਕ ਹੈ, ਜਿਹੜਾ ਮੀਂਹ ਦੀ ਕਾਰਵਾਈਆਂ ਹੋਣਗੀਆਂ ਤੇ ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਜ਼ਿਆਦਾਤਰ ਖੇਤਰਾਂ ਦਰਮਿਆਨੇ ਤੋਂ ਭਾਰੀ ਵੀ, ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ। ਝੜੀ ਨੂੰ ਮੈਂ ਮੌਸਮ ਵੇਖਣ ਨੂੰ ਮਿਲ ਸਕਦਾ, ਕਦੀ ਮੀਂਹ ਰੁਕ ਗਿਆ, ਕਦੀ ਆ ਗਿਆ, ਫਿਰ ਤੇਜ਼ ਹੋ ਗਿਆ, ਫਿਰ ਘਟ ਗਿਆ ਮੀਂਹ, ਫਿਰ ਪੈਣ ਲੱਗ ਪਿਆ, ਫਿਰ ਰੁਕ ਗਿਆ, ਇਸ ਤਰ੍ਹਾਂ ਸੰਭਾਵਨਾ ਬਣਦੀ ਦਿਖਾਈ ਦੇ ਰਹੀ। ਤੀਹ, ਇਕੱਤੀ ਅਗਸਤ ਖਾਸ ਰਹਿਣਗੇ ਤੇ ਅੱਜ ਵੀ ਉਨੱਤੀ ਅਗਸਤ ਨੂੰ ਟੁੱਟਵੇਂ ਤੌਰ ਤੇ ਬਹੁਤੇ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਜਾ ਸਕਦਾ। ਉਸ ਵੇਲੇ ਇੱਕ, ਦੋ, ਤਿੰਨ, ਚਾਰ ਸਤੰਬਰ ਦੇ ਵਿਚਕਾਰ ਵੀ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਤਾਂ ਫਿਲਹਾਲ ਇਹ ਜਾਣਕਾਰੀ ਆਪਾਂ ਡੇਟ ਸੀ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਤਾਂ ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਆਪਾਂ ਚੈਨਲ ਤੇ ਪਹੁੰਚਾਵਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਨੂੰ ਅੰਤ ਤੱਕ। ਤੁਹਾਡਾ ਬਹੁਤ ਬਹੁਤ ਧੰਨਵਾਦ।